ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainiksaveraTV, ਮੈਂ ਹਾਂ ਨੀਰੂ ਬਿਜਲਵਾਨ। ਤਾਂ ਸੰਗਰੂਰ ਤੋਂ ਬਾਅਦ ਹੁਣ ਜਲੰਧਰ ਦੇ ਵਿਚਕਾਰ ਸੀਐਮ ਭਗਵੰਤ ਮਾਨ ਨੇ ਕਿਰਾਏ ਦੀ ਕੋਠੀ ਲੈ ਲਈ ਹੈ ਤੇ ਸਾਡੇ ਨਾਲ ਮੁੱਖ ਬੁਲਾਰੇ Neel Garg ਜੀ ਇੱਥੇ ਮੌਜੂਦ ਨੇ। ਸਰ, ਅਗਰ ਗੱਲ ਕੀਤੀ ਜਾਵੇ ਤਾਂ ਕਿਹਾ ਜਾਂਦਾ ਕਿ ਸੀਐਮ ਮਾਲਵੇ ਤੋਂ ਆਉਂਦੇ ਤਾਂ ਜ਼ਿਆਦਾਤਰ ਧਿਆਨ ਜੋ ਹੈ ਮਾਲਵੇ ਵੱਲ ਸੀਗਾ, ਹੁਣ ਮਾਝਾ ਦੁਆਬਾ ਵੀ ਪੂਰਾ ਦੇਖਿਆ ਜਾਊਗਾ?
ਨਹੀਂ, ਮਾਨ ਸਾਹਿਬ ਮੁੱਖ ਮੰਤਰੀ punjab ਦੇ ਹੈ ਤੇ punjab ਦਾ ਹੀ ਹਿੱਸਾ ਹੈ ਮਾਝਾ ਵੀ, ਦੁਆਬਾ ਵੀ ਤੇ ਜਿਹੜਾ ਹੈਗਾ ਮਾਲਵਾ ਵੀ। ਤੇ ਆਮ ਆਦਮੀ ਪਾਰਟੀ ਜਿਹੜੀ ਹੈ ਹਰ ਇਲੈਕਸ਼ਨ ਨੂੰ ਬੜਾ ਸੀਰੀਅਸਲੀ ਲੈਂਦੀ ਹੈਗੀ ਹੈ। ਹੁਣ 10 ਜੁਲਾਈ ਨੂੰ ਜਲੰਧਰ ਦੇ ਵਿੱਚ ਇਲੈਕਸ਼ਨ ਹੈਗਾ, ਜਲੰਧਰ ਵੈਸਟ ਦਾ, ਠੀਕ ਹੈ, ਤੇ ਅਸੀਂ ਹਰ ਪੱਧਰ ਦੇ ਉੱਤੇ ਉੱਥੇ ਤਿਆਰੀ ਕੀਤੀ ਹੋਈ ਆ। ਹੁਣ ਜੇ ਮੈਂ ਗੱਲ ਕਰਾਂ, ਉੱਥੇ ਟੋਟਲ 181 ਬੂਥ ਹੈਗੇ ਆ, ਉਸ ਦੇ ਵਿੱਚ 23 ਵਾਰਡ ਹੈਗੇ ਆ। ਹੁਣ ਵਾਰਡ ਪੱਧਰ ਦੇ ਉੱਤੇ ਮੰਤਰੀਆਂ ਦੀ, ਐਮਐਲਏਆਂ ਦੀ ਔਰ ਚੇਅਰਮੈਨ ਸਾਹਿਬਾਨ ਦੀ ਡਿਊਟੀ ਲੱਗੀ ਆ। ਇਸੇ ਤਰ੍ਹਾਂ ਹਰ ਇੱਕ ਜਾਣੀ ਕਿ ਬੂਥ ਦੇ ਉੱਤੇ ਇੱਕ ਇੰਪੋਰਟੈਂਟ ਜਾਣੀ ਕਿ ਜਿਹੜੇ ਪਰਸਨੈਲਿਟੀਜ਼ ਹੈਗੀਆਂ ਨੇ ਜਾਂ ਜਿਨ੍ਹਾਂ ਨੂੰ ਕਾਫੀ ਤਜਰਬਾ ਇਲੈਕਸ਼ਨ ਲੜਨ ਦਾ ਹੋ ਗਿਆ, ਕਿਉਂਕਿ ਲਗਾਤਾਰ ਅਸੀਂ ਇਲੈਕਸ਼ਨ ਮੋਡ 'ਚ ਹੀ ਰਹਿੰਦੇ ਹਾਂ, ਤੇ ਉੱਥੇ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ। ਉਹ 'ਚ ਅਹੁਦੇਦਾਰ ਵੀ ਨੇ, ਉਹ 'ਚ ਚੇਅਰਮੈਨ ਵੀ ਹੈਗੇ ਆ, ਉਹ 'ਚ ਐਮਐਲਏ ਸਾਹਿਬਾਨ ਵੀ ਹੈਗੇ ਆ। ਸੋ ਅਸੀਂ ਜਿਹੜਾ ਹੈਗਾ ਇਸ ਇਲੈਕਸ਼ਨ ਨੂੰ ਇਸ ਕਰਕੇ ਵੀ ਸੀਰੀਅਸਲੀ ਲੈ ਰਹੇ ਹਾਂ ਕਿ ਇਹ ਜਿਮਨੀ ਚੋਣ ਜਿਹੜੀ ਹੋ ਰਹੀ ਹੈ, ਇਹ ਵਿਧਾਨ ਸਭਾ ਦੀ ਜਿਮਨੀ ਚੋਣ ਹੈ, ਕਿਉਂਕਿ ਪੈਟਰਨ ਜਿਹੜਾ ਹੁੰਦਾ ਲੋਕ ਸਭਾ ਦਾ ਉਹ ਉਦੋਂ ਹੋਰ ਨਜ਼ਰੀਏ ਨਾਲ ਲੋਕ ਦੇਖਦੇ ਆ, ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੁੰਦਾ ਹੋਰ ਨਜ਼ਰੀਏ ਨਾਲ ਦੇਖਦੇ ਆ, ਔਰ ਸਾਡੇ ਲਈ ਇਹ ਬੜੀ ਮਹੱਤਵਪੂਰਨ ਹੈ। ਇਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ ਜਿਹੜੇ ਹੈ, CM Mann ਸਾਹਿਬ ਨੇ, ਉਹ ਸਾਡੇ punjab ਦੇ ਮੁੱਖ ਮੰਤਰੀ ਨੇ, punjab ਦਾ ਦਰਦ ਉਹਨਾਂ ਦੇ ਦਿਲ ਦੇ ਵਿੱਚ ਹੈਗਾ, punjab ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਹੈਗੇ ਆ, ਤੇ ਨੈਚੁਰਲੀ ਜਦੋਂ ਉਹ ਜਾ ਕੇ ਵੀ ਉੱਥੇ ਕੈਂਪ ਕਰਨਗੇ, ਕੈਂਪੇਨ ਕਰਨਗੇ, ਉਹਦਾ ਅਸਰ ਲਾਜ਼ਮੀ ਤੌਰ ਦੇ ਉੱਤੇ ਜਿਹੜਾ ਹੈਗਾ ਲੋਕ ਉੱਥੋਂ ਦੇ ਜਿਹੜੇ ਵੋਟਰ ਹੈ ਉਹਨਾਂ 'ਤੇ ਪਏਗਾ। ਸੋ ਇਸ ਕਰਕੇ ਜਿਹੜਾ ਹੈਗਾ ਚਾਹੇ ਮਾਨ ਸਾਹਿਬ ਹੋਣ, ਚਾਹੇ Sandeep Pathak ਜੀ ਹੋਣ, ਸਾਡੇ ਜਿਹੜੇ ਆਰਗੇਨਾਈਜੇਸ਼ਨ ਦੇ ਜਨਰਲ ਸਕੱਤਰ ਹੈਗੇ ਇੰਡੀਆ ਦੇ, ਸਾਰੇ ਜਾਣੀ ਕਿ ਉੱਥੇ ਰਹਿ ਕੇ ਸੀਰੀਅਸਲੀ ਉਸ ਇਲੈਕਸ਼ਨ ਨੂੰ ਲੜ ਰਹੇ ਆ।
ਅੱਛਾ, ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਕਿਉਂਕਿ ਸ਼ੀਤਲ ਅੰਗੁਰਾਲ ਜਦ ਪਹਿਲੇ ਅਸਤੀਫਾ ਦਿੰਦੇ, ਭਾਜਪਾ ਦਾ ਦਾਮਨ ਥਾਮਦੇ, ਜੁਆਇਨ ਕਰਦੇ ਨੇ, ਉਸ ਤੋਂ ਬਾਅਦ ਵਾਪਸ ਜਾਂਦੇ ਨੇ ਸਪੀਕਰ ਸਾਹਿਬ ਦੇ ਕੋਲ ਤੇ ਕਹਿੰਦੇ ਨੇ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣਾ ਹੈਗਾ। ਇਸ ਪੂਰੇ ਪ੍ਰਕਿਰਿਆ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕਹਿੰਦੇ ਨੇ ਕਿ ਸਪੀਕਰ ਸਾਹਿਬ ਨੇ ਬਹੁਤ ਜਲਦੀ ਕਰਤੀ, ਵਿਰੋਧੀ ਸਰ ਕਹਿੰਦੇ ਕਿ ਸ਼ਾਇਦ ਤੁਹਾਡਾ ਬੰਦਾ ਜੇ ਹੈ ਤੁਹਾਡੀ ਪਾਰਟੀ ਦੇ ਵਿਚਕਾਰ ਹੀ ਰਹਿੰਦਾ, ਸ਼ਾਇਦ ਉਹਨੂੰ ਆਪਣੀ ਗਲਤੀ ਮਹਿਸੂਸ ਹੋ ਗਈ ਸੀਗੀ।
ਦੇਖੋ, ਮਾਰਚ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਔਰ ਜਾ ਕੇ ਮਈ ਦੇ ਵਿੱਚ ਜਿਹੜਾ ਹੈਗਾ ਉਹ ਅਸਤੀਫਾ ਐਕਸੈਪਟ ਹੁੰਦਾ ਹੈਗਾ, ਠੀਕ ਹੈ ਨਾ। ਤੇ ਹੁਣ ਤੁਸੀਂ ਮੈਨੂੰ ਦੱਸੋ ਉਹਦੇ 'ਚ ਕੀ ਜਲਦੀ ਹੋ ਗਈ? 2-2.5 ਮਹੀਨੇ ਦਾ ਵਕਫਾ ਕਿਤੇ ਘੱਟ ਹੁੰਦਾ ਆ? ਤੇ ਇਹ ਤਾਂ ਉਹ ਗੱਲ ਹੋ ਗਈ ਜਿਉਂ ਜਾ ਚਿੜੀਏ ਮਰ ਜਾ ਚਿੜੀਏ, ਹੈ ਨਾ, ਵੀ ਜਦੋਂ ਤੁਹਾਡਾ ਦਿਲ ਕੀਤਾ ਤੁਸੀਂ ਅਸਤੀਫਾ ਦੇ ਤਾ, ਦਿਲ ਕੀਤਾ ਤੁਸੀਂ ਆਪਣਾ ਅਸਤੀਫਾ ਵਾਪਸ ਮੰਗਣ ਲੱਗ ਗਏ। ਇਹ ਤੇ ਲੋਕਤੰਤਰ ਦੀ ਮੌਕਰੀ ਹੈ ਨਾ। ਪਹਿਲੀ ਗੱਲ ਤਾਂ ਲੋਕਤੰਤਰ ਦੀ ਤੁਸੀਂ ਉਦੋਂ ਮਜ਼ਾਕ ਉਡਾਤਾ ਕਿ ਲੋਕਾਂ ਨੇ ਤੁਹਾਨੂੰ ਉੱਥੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਦੇ ਤੌਰ 'ਤੇ ਚੁਣਿਆ ਔਰ ਤੁਸੀਂ ਬੀਜੇਪੀ ਦੀ ਝੋਲੀ ਚੜ੍ਹ ਗਏ।
ਠੀਕ ਹੈ ਕਿ ਨਹੀਂ? ਇਹ ਗਲਤ ਨਹੀਂ ਹੈਗਾ ਕਿ ਉਹ ਲੋਕ ਜਿਹੜੇ ਖੁਦ ਅਨਐਥੀਕਲ ਚੀਜ਼ਾਂ ਕਰਦੇ ਹੋਣ, ਅਨੈਤਿਕ ਗੱਲਾਂ ਕਰਦੇ ਹੋਣ, ਉਹ ਦੂਜਿਆਂ ਨੂੰ ਨੈਤਿਕਤਾ ਦਾ ਪਾਠ ਨਾ ਪੜ੍ਹਾਉਣ। ਔਰ ਦੂਸਰੀ ਗੱਲ, ਇਹ ਸਪੀਕਰ ਸਾਹਿਬ ਦੇ ਅਧਿਕਾਰ ਖੇਤਰ 'ਚ ਆਉਂਦਾ ਹੈਗਾ ਕਿ ਉਹ ਕਦੋਂ ਕਿਸੇ ਦਾ ਅਸਤੀਫਾ ਐਕਸੈਪਟ ਕਰਦੇ ਆ ਤੇ ਕਦੋਂ ਨਹੀਂ ਕਰਦੇ ਹੈਗੇ, ਇਹ ਉਹਨਾਂ ਨੇ ਵੇਖਣਾ ਹੈਗਾ। ਪਰ ਜੋ ਵੀ ਹੈਗਾ, ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਲੋਕ ਇਸ ਚੀਜ਼ ਨੂੰ ਦੇਖਦੇ ਹੁੰਦੇ ਆ। ਲੋਕ ਇਹੋ ਜਿਹੇ ਲੋਕਾਂ ਨੂੰ ਪਸੰਦ ਨਹੀਂ ਕਰਦਾ ਵੋਟਰ, ਠੀਕ ਹੈ ਕਿ ਨਹੀਂ, ਇਹਨਾਂ ਨੂੰ ਨਕਾਰਦਾ ਹੈਗਾ। ਇਹਦਾ ਨਤੀਜਾ ਤੁਸੀਂ ਹੁਣੇ ਦੇਖੋਗੇ, ਜਦੋਂ 10 ਜੁਲਾਈ ਨੂੰ ਇਲੈਕਸ਼ਨ ਹੋਣਾ, 13 ਜੁਲਾਈ ਨੂੰ ਉਹਦਾ ਨਤੀਜਾ ਆਉਣਾ, ਤੇ ਤੁਸੀਂ ਦੇਖੋਗੇ ਕਿ ਉਹ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਜਿਤਾ ਕੇ ਭੇਜਿਆ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ, ਠੀਕ ਹੈ ਨਾ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਡਰਦੇ ਮਾਰੇ ਲਾ ਲਓ, ਕੋਈ ਕਾਰਨ ਕੀ, ਉਹਨਾਂ ਨੂੰ ਕੋਈ ਲਾਲਚ ਦਿੱਤਾ ਗਿਆ, ਠੀਕ ਹੈ ਨਾ, ਉਹ ਤੁਸੀਂ ਬੀਜੇਪੀ ਦੀ ਤੁਸੀਂ ਝੋਲੀ ਚੜ੍ਹ ਗਏ ਹੋ, ਤੇ ਇਸ ਚੀਜ਼ ਦਾ ਸਬਕ ਤੇ ਲੋਕ ਸਿਖਾਉਣਗੇ।
ਨੀਲ ਜੀ, ਇੱਕ ਸਵਾਲ ਇਹ ਵੀ ਹੈ, ਵਿਰੋਧੀ ਚੱਕਦੇ ਨੇ ਕਿ ਬੋਲਾ ਲੋਕਾਂ ਨੂੰ ਸਮਝ ਨਹੀਂ ਆਣੀ ਹੈ, ਬੀਜੇਪੀ ਵਾਲੀ ਵੋਟ ਸ਼ਾਇਦ ਆਮ ਆਦਮੀ ਪਾਰਟੀ ਨੂੰ ਪੈ ਜਾਏ, ਆਮ ਆਦਮੀ ਪਾਰਟੀ ਵਾਲੀ ਵੋਟ ਸ਼ਾਇਦ ਬੀਜੇਪੀ ਨੂੰ ਪੈ ਜਾਏ, ਕਿ ਦੋਨੋਂ ਪਾਸੇ ਜੇ ਨੇ, ਸ਼ੀਤਲ ਬੀਜੇਪੀ ਤੋਂ ਗਏ ਤੇ ਭਗਤ ਬੀਜੇਪੀ ਤੋਂ ਆਏ ਨੇ।
ਦੇਖੋ, ਪਹਿਲੀ ਗੱਲ ਤਾਂ ਵੀ ਲੋਕਤੰਤਰ ਦਾ, ਸਾਡੇ ਦਾ ਡੈਮੋਕ੍ਰੇਸੀ ਦਾ ਦੁਖਾਂਤ ਹੈਗਾ। ਇਹ ਚੀਜ਼ਾਂ ਕੋਈ ਚੰਗੀਆਂ ਤੇ ਹੈ ਨਹੀਂ ਹੈ। ਕੋਈ ਵੀ ਜਾਣੀ ਕਿ ਇੱਕ ਚੰਗਾ ਜਿਹੜਾ ਸੀਰੀਅਸ ਵੋਟਰ ਹੈ, ਉਸ ਚੀਜ਼ ਨੂੰ ਪਸੰਦ ਨਹੀਂ ਕਰਦਾ। ਬਟ ਆਮ ਆਦਮੀ ਪਾਰਟੀ ਨੂੰ ਲੋਕ ਵੋਟ ਇਸ ਕਰਕੇ ਪਾਉਂਦੇ ਆ, ਜਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੇ ਪਹਿਲਾਂ 2022 ਦੇ ਵਿੱਚ ਵੀ ਤੁਸੀਂ ਦੇਖੋ 92 ਸਾਡੇ MLA ਜਿੱਤੇ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੰਮ ਦੀ ਰਾਜਨੀਤੀ ਕਰਦੀ ਹੈ। ਔਰ ਸਾਡੇ ਕੰਮ ਦੇ ਵਿੱਚ, ਸਾਡੇ ਕੇਂਦਰ ਬਿੰਦੂ ਦੇ ਵਿੱਚ ਲੋਕ ਨੇ, ਆਮ ਲੋਕ ਨੇ। ਅਸੀਂ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਜਿਹੜੇ ਮੁੱਦੇ ਆ, ਚਾਹੇ ਉਹ ਸਕੂਲਾਂ ਦਾ ਮੁੱਦਾ ਹੋਵੇ, ਹਰ ਬੱਚਾ ਚਾਹੁੰਦਾ ਕਿ ਮੇਰੇ ਬੱਚੇ ਅੱਛੇ ਸਕੂਲਾਂ 'ਚ ਪੜ੍ਹਨ, ਚਾਹੇ ਉਹਨਾਂ ਨੂੰ ਰੁਜ਼ਗਾਰ ਦਾ ਮੁੱਦਾ ਹੋਵੇ, ਚਾਹੇ ਬਿਜਲੀ ਦਾ ਮੁੱਦਾ ਹੋਵੇ, ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਚਾਹੇ ਤੁਸੀਂ ਇਹ ਦੇਖੋ ਸੜਕ ਸੁਰੱਖਿਆ ਫੋਰਸ, ਜਿਹੜੇ ਪੂਰੇ ਮੁਲਕ ਦੇ ਵਿੱਚ ਪਹਿਲਾ ਪੰਜਾਬ ਐਸਾ ਸੂਬਾ ਹੈ ਜਿੱਥੇ ਅਸੀਂ ਸੜਕ ਸੁਰੱਖਿਆ ਫੋਰਸ ਬਣਾਈ ਹੈ। ਫਰਵਰੀ ਦੇ ਵਿੱਚ ਬਣੀ ਸੀ, ਹੁਣ ਤੱਕ ਹਜ਼ਾਰਾਂ ਦੀ ਗਿਣਤੀ ਜਿਹੜੀ ਜ਼ਿੰਦਗੀਆਂ ਲੋਕਾਂ ਦੀਆਂ ਬਚਾਈਆਂ ਸੜਕ ਸੁਰੱਖਿਆ ਫੋਰਸ ਨੇ। ਤੁਸੀਂ ਦੇਖੋ, ਅਦਰਵਾਈਜ਼ ਹਮੇਸ਼ਾ ਪਿਛਲੇ 3 ਦਹਾਕਿਆਂ ਦਾ ਇਤਿਹਾਸ ਚੱਕ ਕੇ ਦੇਖ ਲਓ, ਸਰਕਾਰਾਂ ਨੇ ਹਮੇਸ਼ਾ ਸਰਕਾਰੀ ਅਦਾਰੇ ਵੇਚੇ ਹੈ, ਠੀਕ ਹੈ। ਇਹ ਮਾਨ ਸਾਹਿਬ ਦੀ ਸਰਕਾਰ ਪਹਿਲੀ ਐਸੀ ਸਰਕਾਰ ਹੈ ਜਿਹਨੇ ਇੱਕ ਪ੍ਰਾਈਵੇਟ ਅਦਾਰੇ ਨੂੰ ਖਰੀਦ ਕੇ ਸਰਕਾਰੀ ਹੱਥਾਂ ਦੇ ਵਿੱਚ ਲੈ ਕੇ ਆਂਦਾ ਹੈਗਾ।
ਨੀਲ ਜੀ, ਵਿਰੋਧੀ ਤਾਂ ਇਹ ਵੀ ਕਹਿੰਦੇ ਨੇ ਕਿ ਨਾ ਰਾਜ ਸਭਾ 'ਚ ਕੋਈ ਮਹਿਲਾ ਸਦੱਸਿਆ, ਨਾ ਲੋਕ ਸਭਾ 'ਚ, ਤੇ ਮੰਤਰੀਆਂ ਦੇ ਵਿਚਕਾਰ ਵੀ ਦੋ ਹੀ ਚਿਹਰੇ ਨੇਗੇ, ਤੇ ਸਵਾਲ ਉੱਠਦੇ ਨੇ ਕਿ ਤੁਸੀਂ ਆਮ ਆਦਮੀ ਪਾਰਟੀ ਜੇ ਹੈ ਵੂਮਨਸ ਦੇ ਜਾਂ ਔਰਤਾਂ ਦੇ ਹਿਤੈਸ਼ੀ ਦੇ ਨਹੀਂ ਹੈ ਲੱਗਦੀ।
ਦੇਖੋ, ਹੁਣ ਇਹ ਗੱਲ ਉਹ ਕਰਨਗੇ ਜਿਹੜੇ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਦਿੰਦੇ ਆ, ਤੇ ਉਹਨਾਂ ਤੋਂ ਸਾਡੀਆਂ ਬੇਟੀਆਂ ਨੂੰ ਖਤਰਾ ਹੈਗਾ। ਚਾਹੇ ਉਹ ਮਣੀਪੁਰ ਦੇਖ ਲਓ, ਕਿੰਨੀਆਂ ਥਾਵਾਂ ਤੇ ਤੁਸੀਂ ਦੇਖ ਲਓ, ਹੈ ਨਾ, ਇਹਨਾਂ ਦੇ ਕਿੱਡੇ ਵੱਡੇ ਲੀਡਰ ਦੇਖ ਲਓ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੈਗੇ ਆ, ਠੀਕ ਹੈ ਨਾ। ਇਸੇ ਕਰਕੇ ਬੀਜੇਪੀ ਨੂੰ ਲੋਕ ਅੱਜ ਕੱਲ੍ਹ ਯਾਨੀ ਕਿ ਭਾਜਪਾ ਬਲਾਤਕਾਰੀ ਪਾਰਟੀ ਵੀ ਕਹਿਣ ਲੱਗ ਪਏ ਹੈਗੇ, ਬਲਾਤਕਾਰੀ ਜਨਤਾ ਪਾਰਟੀ ਵੀ ਕਹਿੰਦੇ ਹੈਗੇ ਆ। ਲੇਕਿਨ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਮਹਿਲਾਵਾਂ ਦਾ ਪੂਰਾ ਮਾਣ ਸਤਿਕਾਰ ਹੈਗਾ, ਹਰ ਇੱਕ ਨੂੰ ਉਸਦੀ ਕਾਬਲੀਅਤ ਦੇ ਮੁਤਾਬਕ, ਠੀਕ ਹੈ ਕਿ ਨਹੀਂ, ਉਸ ਅਹੁਦੇ 'ਤੇ ਨਵਾਜਿਆ ਜਾਂਦਾ। ਹੁਣ ਜੇ ਅਸੀਂ ਵੀ ਗੱਲ ਕਰੀਏ, ਸਾਡੀ ਚੀਫ ਵਿਪ ਕੌਣ ਹੈ? ਪ੍ਰੋਫੈਸਰ ਬਲਜਿੰਦਰ ਕੌਰ ਹੈ। ਕੈਬਨਿਟ ਮੰਤਰੀ ਕੌਣ ਨੇ?
ਡਾਕਟਰ ਬਲਜੀਤ ਕੌਰ ਨੇ। ਕੈਬਨਿਟ ਮੰਤਰੀ ਕੌਣ ਨੇ? ਗਗਨ ਅਨਮੋਲ ਹੈਗੇ ਆ, ਠੀਕ ਹੈ ਕਿ ਨਹੀਂ? ਸਾਡਾ ਮਹਿਲਾ ਵਿੰਗ ਵੀ ਹੈਗਾ punjab ਦੇ ਵਿੱਚ, ਵੱਖ-ਵੱਖ ਅਹੁਦਿਆਂ 'ਤੇ ਸਾਡੀਆਂ ਮਹਿਲਾਵਾਂ ਜਿਹੜੀਆਂ ਭੈਣਾਂ ਨੇ ਸਾਡੀਆਂ, ਉਹ ਕੰਮ ਕਰਦੀਆਂ ਹੈਗੀਆਂ। ਜਦੋਂ ਇਲੈਕਸ਼ਨ ਦੀ ਵਾਰੀ ਆਉਂਦੀ ਹੈ ਤਾਂ ਹਰ ਇੱਕ ਇਲੈਕਸ਼ਨ ਦੇ ਵਿੱਚ ਉੱਥੋਂ ਦੇ ਹਾਲਾਤਾਂ ਦੇ ਮੁਤਾਬਕ ਜਿਹੜਾ ਸਿਊਟੇਬਲ ਕੈਂਡੀਡੇਟ ਹੁੰਦਾ, ਠੀਕ ਹੈ ਨਾ, ਉਸ ਨੂੰ ਉਤਾਰਿਆ ਜਾਂਦਾ। ਇਹ ਤਾਂ ਤੁਸੀਂ ਸਾਡੇ ਤੇ ਕੁਐਸਚਨ ਚੱਕ ਸਕਦੇ ਹੋ, ਸਾਡੇ ਤੇ ਕੁਐਸਚਨ ਚੱਕ ਕੇ ਦਿਖਾਓ ਤੁਸੀਂ ਕਿ ਤੁਹਾਡੀ ਮਾੜਾ ਕੈਂਡੀਡੇਟ ਦਿੱਤਾ। ਲੇਕਿਨ ਇਹ ਕੁਐਸਚਨ ਅਸੀਂ ਕੋਈ ਮਤਲਬ ਭੇਦਭਾਵ ਨਹੀਂ ਕਰਦੇ, ਨਾ ਔਰਤ ਤੇ ਮਰਦ ਦੇ ਵਿੱਚ ਭੇਦਭਾਵ ਕਰਦੇ ਹਾਂ, ਨਾ ਕਦੇ ਜਾਤੀ ਦਾ ਭੇਦਭਾਵ ਕਰਦੇ ਹਾਂ, ਨਾ ਅਸੀਂ ਕਿਸੇ ਧਰਮ ਦਾ ਭੇਦਭਾਵ ਕਰਦੇ ਹਾਂ। ਅਸੀਂ ਇੱਥੇ ਆਮ ਲੋਕਾਂ ਦੀ ਰਾਜਨੀਤੀ ਕਰਦੇ ਹਾਂ ਔਰ ਸਾਡਾ ਯਾਨੀ ਕਿ ਲੋਕਾਂ ਨਾਲ ਸਿੱਧੀ ਕਮਿਟਮੈਂਟ ਇਹ ਹੈਗੀ ਹੈ, ਅਸੀਂ ਤੁਹਾਨੂੰ ਸਾਫ਼ ਸੁਥਰਾ ਜਿਹੜਾ ਹੈਗਾ ਪ੍ਰਸ਼ਾਸਨ ਦੇਣਾ ਹੈਗਾ, ਅਸੀਂ ਤੁਹਾਨੂੰ ਉਹ ਸਿਸਟਮ ਦੇਣਾ ਹੈਗਾ ਜਿਸ ਦੇ ਨਾਲ ਤੁਹਾਡੀ ਆਪਣੀ ਜ਼ਿੰਦਗੀ ਸੁਖਾਲੀ ਹੁੰਦੀ ਹੋਵੇ।
ਜੇ ਤਾਂ ਇੱਕ ਬਾਈ ਇਲੈਕਸ਼ਨ ਹੈ, ਹਲੇ ਤਾਂ ਬਾਕੀ ਵੀ ਬਾਈ ਇਲੈਕਸ਼ਨ ਪਏ ਨੇ, ਇਸੇ ਤਰੀਕੇ ਦੇ ਨਾਲ ਐਮਪੀਜ਼ ਵੀ ਲੱਗਣਗੇ, ਮੰਤਰੀ ਵੀ ਲੱਗਣਗੇ ਤੇ ਬਾਕੀ ਚੇਅਰਮੈਨ ਵਗੈਰਾ ਤੁਸੀਂ ਲਾਏ ਨੇ। ਤੁਸੀਂ ਕਿਹਾ ਕਿ ਜਲੰਧਰ ਦੇ ਵਿਚਕਾਰ 121 ਬੂਥ ਹੈਗੇ ਆ, ਲੇਕਿਨ ਆਉਣ ਵਾਲੀ ਬਾਈ ਇਲੈਕਸ਼ਨਸ ਦੇ ਲਈ, ਕਿਉਂਕਿ ਹਜੇ ਤਾਂ ਇੱਕ ਹੋਈ ਹੈ, ਬਾਕੀ ਰਹੀ ਹੈ, ਉਸ ਨੂੰ ਲੈ ਕੇ ਕੀ ਤਿਆਰੀਆਂ ਰਹਿਣਗੀਆਂ ਜਾਂ ਫਿਰ ਉਸ ਨੂੰ ਜਲੰਧਰ ਨੂੰ ਦੇਖਦੇ ਹੋਏ ਕਿ ਜਲੰਧਰ ਦਾ ਕੀ ਰਿਜ਼ਲਟ ਆਉਂਦਾ ਉਸ ਨੂੰ ਤੈਅ ਕਰੇਗਾ ਆਉਣ ਵਾਲਾ?
ਨਹੀਂ, ਦੇਖੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਦੋਂ ਤੁਸੀਂ ਲੋਕਾਂ ਦੀ ਰਾਜਨੀਤੀ ਕਰਦੇ ਹੋਵੋ ਔਰ ਜਦੋਂ ਤੁਸੀਂ 10-12 ਸਾਲਾਂ ਸਾਡੀ ਪਾਰਟੀ ਨੂੰ ਬਣੇ ਨੂੰ ਹੋ ਗਿਆ, ਅਸੀਂ ਲਗਾਤਾਰ ਇਲੈਕਸ਼ਨ ਮੋਡ 'ਚ ਹਾਂ। ਕਦੇ ਦਿੱਲੀ ਦਾ ਇਲੈਕਸ਼ਨ, ਕਦੇ ਗੁਜਰਾਤ ਦਾ ਇਲੈਕਸ਼ਨ, ਕਦੇ ਹਿਮਾਚਲ ਦਾ ਇਲੈਕਸ਼ਨ, ਕਦੇ punjab ਦਾ ਇਲੈਕਸ਼ਨ, ਕਦੇ ਐਮਪੀ ਇਲੈਕਸ਼ਨ, ਕਦੇ ਪੰਚਾਇਤੀ ਇਲੈਕਸ਼ਨ। ਸਾਡੇ ਲੋਕ ਜਿਹੜਾ ਸਾਡਾ ਕਾਡਰ ਹੈਗਾ, ਸਾਡਾ ਵਰਕਰ ਹੈਗਾ, ਉਹ ਐਕਸਪਰਟ ਹੋ ਗਿਆ ਇਲੈਕਸ਼ਨ ਦੇ ਵਿੱਚ। ਸਾਨੂੰ ਕੋਈ ਵਿਸ਼ੇਸ਼ ਤਿਆਰੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਬਸ ਅਸੀਂ ਸਿਰਫ ਅਤੇ ਸਿਰਫ ਜਿਹੜਾ ਹੈਗਾ ਸ਼੍ਰੀ Sandeep Pathak ਜੀ ਦੀ ਯਾਨੀ ਕਿ ਜੋ ਡਾਇਰੈਕਸ਼ਨ ਹੁੰਦੀ, ਕਿਉਂਕਿ ਸਾਡੇ ਸੰਗਠਨ ਮੰਤਰੀ ਨੇ, ਉਹਨਾਂ ਦੇ ਮੁਤਾਬਕ ਬਸ ਡਿਊਟੀਆਂ ਲਗਾਉਣੀਆਂ ਹੁੰਦੀਆਂ ਨੇ ਔਰ ਡਿਊਟੀਆਂ ਸੰਗਠਨ ਨੇ ਲਗਾਉਣੀਆਂ ਹੁੰਦੀਆਂ, ਸੰਗਠਨ ਵਾਲਿਆਂ ਨੇ ਲੋਕਾਂ ਤੱਕ ਗੱਲ ਲੈ ਕੇ ਜਾਣੀ ਹੁੰਦੀ ਹੈ। ਤੇ ਮਾਨ ਸਾਹਿਬ ਦੀ ਸਰਕਾਰ ਕੰਮ ਵਧੀਆ ਕਰ ਰਹੀ ਹੈ। ਤੁਸੀਂ ਦੇਖੋ, 2.5 ਸਾਲਾਂ ਦੇ ਵਿੱਚ, 2.25 ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤੇ ਆ, ਪਿਛਲੇ ਕਿਸੇ ਕਿਸੇ ਸਰਕਾਰ ਨੇ 10 ਸਾਲ ਰਾਜ ਕੀਤਾ, ਕਿਸੇ ਨੇ 5-5 ਦੇ ਗੈਪ ਤੇ ਕੀਤਾ, ਕਿਸੇ ਨੇ 25 ਸਾਲਾਂ ਦੇ ਵਿੱਚ ਰਾਜ ਕੀਤਾ, ਪਰ ਜਿਹੜਾ ਕੰਮ ਪਿਛਲੇ 2.25 ਸਾਲਾਂ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ, ਉਹ ਕਿਸੇ ਨੇ ਵੀ ਨਹੀਂ ਕੀਤਾ। ਸੋ ਜਦੋਂ ਤੁਹਾਡੇ ਕੋਲੇ ਮਾਨ ਸਾਹਿਬ ਵਰਗਾ ਮੁੱਖ ਮੰਤਰੀ ਹੋਵੇ, ਠੀਕ ਹੈ ਨਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਰਕਾਰ ਵਧੀਆ ਕੰਮ ਕਰ ਰਹੀ ਹੋਵੇ, ਦੂਜੇ ਬੰਨੇ ਤੁਹਾਡੇ ਕੋਲੇ Sandeep Pathak ਜੀ ਵਰਗੇ ਜਿਹੜੇ ਰਾਜ ਸਭਾ ਦੇ ਸਾਡੇ ਮੈਂਬਰ ਨੇ, ਉਹਨਾਂ ਵਰਗੇ ਸੰਗਠਨ ਮੰਤਰੀ ਹੋਣ, ਤੇ ਤੁਹਾਨੂੰ ਕੋਈ ਵਿਸ਼ੇਸ਼ ਜਿਹੜੀ ਕਿ ਤਿਆਰੀ ਦੀ ਜ਼ਰੂਰਤ ਨਹੀਂ ਹੈ, ਬਸ ਡਿਊਟੀਆਂ ਲਾਉਣ ਦੀ ਜ਼ਰੂਰਤ ਹੈ। ਸੋ ਅਗਲੀਆਂ 4 ਇਲੈਕਸ਼ਨਾਂ ਵੀ ਜਦੋਂ ਵੀ ਹੋਣਗੀਆਂ, ਚਾਹੇ ਉਹ ਹਰਿਆਣੇ ਦੇ ਇਲੈਕਸ਼ਨ ਨਾਲ ਹੁੰਦੀ ਹੈ, ਮਹਾਰਾਸ਼ਟਰ ਦੇ ਇਲੈਕਸ਼ਨ ਹੁੰਦੀ ਹੈ, ਅੱਗੇ ਪਿੱਛੇ ਹੁੰਦੀ ਹੈ, ਅਸੀਂ ਤਿਆਰ ਹਾਂ। ਔਰ ਇਸ ਵਾਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਠੀਕ ਹੈ ਨਾ, ਇਹਨਾਂ ਪੰਜਾਂ ਦੇ ਵਿੱਚੋਂ ਸਾਡੇ ਕੋਲੇ 2 ਹੀ ਸੀ ਸੀਟਾਂ, ਠੀਕ ਹੈ ਨਾ, ਤੇ ਸਾਡੇ 92 MLA ਹੁੰਦੇ ਸੀ, ਤੇ ਹੁਣ ਸਾਡੇ 95 ਤੇ ਜਾਵਾਂਗੇ, ਠੀਕ ਹੈ ਨਾ, ਪੰਜੇ ਦੀ ਪੰਜੇ ਜਿੱਤਾਂਗੇ ਅਸੀਂ।
92 ਤੋਂ ਹੁਣ 97 ਜਾਣਾ, 95 ਤੇ ਜਾਵਾਂਗੇ, ਠੀਕ ਹੈ। ਤਾਂ ਹੁਣ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕਹਿੰਦੇ 5 ਤੇ 5 ਸੀਟਾਂ ਅਸੀਂ ਆਪਣੀ ਜਿੱਤ ਹਾਸਲ ਕਰਾਂਗੇ, ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਸ ਵਾਰ ਸੀਐਮ ਰਿਹਾਇਸ਼ ਜੇ ਹੈਗੀ ਹੈ, ਯਾਨੀ ਕਿ ਸਰਕਾਰੀ ਕੋਠੀ ਤਾਂ ਵਿਚਕਾਰ ਤਾਂ ਸੀਐਮ ਰਹਿਣਗੇ ਰਹਿਣਗੇ, ਲੇਕਿਨ ਕਿਰਾਏ ਦੀ ਕੋਠੀ ਜਲੰਧਰ ਦੇ ਵਿਚਕਾਰ ਇੱਕ ਹੋਰ ਖਰੀਦ ਲਈ ਹੈ, ਜਿੱਥੇ ਕੈਂਪੇਨ ਮੈਂਬਰਸ ਰਹਿਣਗੇ, ਸਟਾਰ ਪ੍ਰਚਾਰਕ ਰਹਿਣਗੇ, ਸੀਐਮ ਭਗਵੰਤ ਮਾਨ ਵੀ ਰਹਿਣਗੇ ਤੇ ਪੂਰਾ ਜਾਇਜ਼ਾ ਲੈਣਗੇ ਚੋਣ ਪ੍ਰਕਿਰਿਆ ਦਾ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਬਿਜਲਵਾਨ, dainiksavera TV.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।